ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ 'ਚ ਦਰਜ ਕੁੱਲ 15 ਡਰੱਗ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇਹਨਾਂ ਦੀ ਜਾਇਦਾਦ ਨੂੰ ਫਰੀਜ਼ ਕਰਵਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਕੋਲੋਂ ਫਰੀਜ਼ਿੰਗ ਆਰਡਰ ਹਾਸਲ ਕੀਤੇ ਗਏ ਨੇ, ਜੋ ਕਿ ਇਹਨਾਂ ਨਸ਼ਾ ਸਮਗਲਰਾਂ ਦੇ ਘਰਾਂ ਤੇ ਚਿਪਕਾਏ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਨੇ ਦੱਸਿਆ ਕਿ ਸਰਬਜੀਤ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਗਲੀ ਬੱਲਾਂ ਵਾਲੀ, ਵਾਰਡ ਨੰਬਰ 3, ਫਤਿਹਗੜ੍ਹ ਚੂੜੀਆਂ ਦੀ ਕੁੱਲ ਪ੍ਰਾਪਰਟੀ 1 ਕਰੋੜ 76 ਲੱਖ 50 ਹਜ਼ਾਰ, ਜਗਦੀਪ ਸਿੰਘ ਪੁੱਤਰ ਖਜਾਨ ਸਿੰਘ ਵਾਸੀ ਡੁਲਟ ਕੁੱਲ ਪ੍ਰਾਪਰਟੀ 25 ਲੱਖ 40 ਹਜ਼ਾਰ, ਕੁਲਦੀਪ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਵਾਰਡ ਨੰਬਰ 10 ਨੇੜੇ ਬੂਟੀ ਦਾਸ ਮੰਦਰ ਫਤਿਹਗੜ੍ਹ ਚੂੜੀਆਂ ਦੀ ਕੁੱਲ 68 ਲੱਖ 55 ਹਜ਼ਾਰ, ਭੁਪਿੰਦਰ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਅਵਾਨ ਕੁੱਲ ਪ੍ਰਾਪਰਟੀ 73 ਲੱਖ 6 ਹਜ਼ਾਰ, ਰਾਜੂ ਮਸੀਹ ਪੁੱਤਰ ਬਾਵਾ ਮਸੀਹ ਵਾਰਡ ਨੰਬਰ 6 ਫਤਿਹਗੜ੍ਹ ਚੂੜੀਆਂ ਦੀ ਕੁੱਲ ਪ੍ਰਾਪਰਟੀ 10 ਲੱਖ 75 ਹਜ਼ਾਰ, ਬੋਬੀ ਪੁੱਤਰ ਯੂਨਸ ਮਸੀਹ ਵਾਸੀ ਵਾਰਡ ਨੰਬਰ 2 ਫਤਿਹਗੜ੍ਹ ਚੂੜੀਆਂ ਦੀ ਕੁੱਲ 13 ਲੱਖ 50 ਹਜ਼ਾਰ, ਕੁਲਦੀਪ ਕੁਮਾਰ ਉਰਫ ਸੋਨਾ ਪੁੱਤਰ ਅਮਰਨਾਥ ਵਾਸੀ ਹਰਦੋਂਡੇ ਦੀ ਕੁੱਲ ਪ੍ਰਾਪਰਟੀ 53,95,120, ਰਾਜੂ ਉਰਫ ਸੁਖਰਾਜ ਸਿੰਘ ਪੁੱਤਰ ਸੂਰਤਾ ਸਿੰਘ ਵਾਸੀ ਪੂਰੀਆਂ ਕਲਾਂ, ਸਰਬਜੀਤ ਸਿੰਘ ਉਰਫ ਕਾਲਾ ਪੁੱਤਰ ਨਾਨਕ ਚੰਦ ਵਾਸੀ ਐਮਾ ਦੀ ਕੁੱਲ ਪ੍ਰਾਪਰਟੀ 30,86,375 ਰੁਪਏ, ਲਖਬੀਰ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਨਵੀਂ ਆਬਾਦੀ ਬਟਾਲਾ ਦੀ ਕੁੱਲ ਪ੍ਰਾਪਰਟੀ 9,75,000 ਰੁਪਏ, ਸਿਮਰਨਜੀਤ ਸਿੰਘ ਉਰਫ ਸੰਮਾ ਪੁੱਤਰ ਲੱਖਾ ਸਿੰਘ ਵਾਸੀ ਪੂਰੀਆਂ ਕਲਾਂ ਦੀ ਕੁੱਲ ਪ੍ਰਾਪਰਟੀ 17,89,000 ਰੁਪਏ ਜਿਹੜੀ ਆ ਉਹ ਜ਼ਬਤ ਕੀਤੀ ਗਈ ਹੈ। ਇਸ ਤੋਂ ਇਲਾਵਾ ਪ੍ਰਧਾਨ ਸਿੰਘ ਉਰਫ ਕਾਲਾ ਪੁੱਤਰ ਜੋਗਾ ਸਿੰਘ ਵਾਸੀ ਨੌਸ਼ਹਿਰਾ ਮੱਝਾ ਸਿੰਘ ਕੁੱਲ ਪ੍ਰਾਪਰਟੀ 6,84,500 ਤੇ ਗੁਰਚਰਨ ਸਿੰਘ ਪੁੱਤਰ ਲੇਟ ਗੁਰਮੁਖ ਸਿੰਘ ਵਾਸੀ ਕੋਠੇ ਦੀ ਕੁੱਲ ਪ੍ਰਾਪਰਟੀ 36,24,000, ਸੁਰਜੀਤ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਦਾਲਮ ਦੀ ਕੁੱਲ ਪ੍ਰਾਪਰਟੀ 10,81,000 ਰੁਪਏ ਅਤੇ ਸਰਬਜੀਤ ਸਿੰਘ ਪੁੱਤਰ ਬਲਜੀਤ ਸਿੰਘ ਵਾਸੀ ਦਾਲਮ ਦੀ ਕੁੱਲ ਪ੍ਰਾਪਰਟੀ 40 ਲੱਖ ਰੁਪਏ ਫਰੀਜ਼ਿੰਗ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੁੱਲ ਸੰਪਤੀ ਜਿਹੜੀ ਆ ਉਹ 50 ਕਰੋੜ 73 ਲੱਖ 60 ਹਜ਼ਾਰ 595 ਰੁਪਏ। ਡੀਐਸਪੀ ਵਿਪਨ ਕੁਮਾਰ ਦੀ ਅਗਵਾਈ ਦੇ ਵਿੱਚ ਹਰੀਸ਼ ਬਹਿਲ, ਉਪ ਕਪਤਾਨ ਪੁਲਿਸ ਨਾਰਕੋਟਿਕਸ ਬਟਾਲਾ, ਇੰਸਪੈਕਟਰ ਕਿਰਨਦੀਪ ਸਿੰਘ, ਮੁੱਖ ਅਫਸਰ ਥਾਣਾ ਫਤਿਹਗੜ੍ਹ ਚੂੜੀਆਂ, ਇੰਸਪੈਕਟਰ ਪ੍ਰਭਜੋਤ ਸਿੰਘ, ਮੁੱਖ ਅਫਸਰ ਥਾਣਾ ਕਿਲਾ ਲਾਲ ਸਿੰਘ, ਐਸਆਈ ਸੁਖਜਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ ਬਟਾਲਾ ਵੱਲੋਂ ਇਹਨਾਂ ਘਰਾਂ ਤੇ ਫਰੀਜ਼ਿੰਗ ਆਰਡਰ ਚਿਪਕਾਏ ਗਏ ਨੇ ਅਤੇ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਨਸ਼ਾ ਵੇਚਣ ਦਾ ਧੰਦਾ ਬੰਦ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਇਹ ਕਾਰਵਾਈ ਚੱਲਦੀ ਰਹੇਗੀ।